ਰਜੇਸ਼ ਮਲਹੋਤਰਾ ਜੀ, ਲੋਕ ਸੰਗਰਾਮ ਮੋਰਚਾ, ਉਹ ਤਿਆਰ ਰਹਿਣ। ਸਾਡੇ ਵੀਰ ਸੁੱਖ ਜਗਰਾਉਂ ਹੁਣੀ ਵੀ ਆਏ ਆ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਆਓ ਜੀ ਸਰਬਜੀਤ ਭਾਣਾ ਜੀ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੀਣਾ ਹੈ ਤਾਂ ਮਰਨਾ ਸਿੱਖੋ, ਹੱਕਾਂ ਲਈ ਜੋ ਲੜਦੇ ਲੋਕ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕ੍ਰਾਂਤੀਕਾਰੀ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਮੇਰੇ ਕਿਸਾਨ, ਮਜ਼ਦੂਰ, ਮੁਲਾਜ਼ਮ ਵੀਰੋ, ਭੈਣੋ, ਅੱਜ ਅਸੀਂ ਉਹ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਜਿਹੜੀ ਸਰਕਾਰ ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਦਾ ਮਖੌਟਾ ਪਾ ਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੀ ਹੈ, ਧਰਮ ਦੇ ਨਾਂ ਤੇ ਲੋਕਾਂ ਵਿੱਚ ਵੰਡੀਆਂ ਪਾਉਣ ਜਾ ਰਹੀ ਹੈ। ਉਸ ਦਾ ਸਿਰਕੱਢ ਆਗੂ ਨਰਿੰਦਰ ਮੋਦੀ, ਜੋ ਭਾਰਤ ਦਾ ਪ੍ਰਧਾਨ ਮੰਤਰੀ, ਜੋ ਸਮੁੱਚੇ ਦੇਸ਼ ਦਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਪਰ ਦਿਲ ਵਿੱਚ ਘੱਟ ਗਿਣਤੀਆਂ ਦੇ ਨਾਲ ਜੋ ਧੱਕਾ ਧੋੜੀ ਕਰ ਰਿਹਾ ਹੈ, ਜੋ ਕਾਰਪੋਰੇਟ ਘਰਾਣਿਆਂ ਦੇ ਇਸ਼ਾਰਿਆਂ ਤੇ ਲੋਕਾਂ ਨੂੰ ਕੁਚਲ ਰਿਹਾ ਹੈ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦਾ ਹੈ ਔਰ ਜਿਹੜਾ ਸਾਮਰਾਜੀਆਂ ਦਾ ਭਾਈਵਾਲ ਬਣ ਕੇ ਸਾਡੇ ਕਿਸਾਨ ਮਜ਼ਦੂਰਾਂ ਦੇ ਜਾਇਜ਼ ਹੱਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਵੱਲੋਂ ਆਪਣੀ ਬੀ ਟੀਮ, ਜੋ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਨਾਂ ਤੇ ਕੰਮ ਕਰ ਰਹੀ ਹੈ, ਇਹ ਭਾਜਪਾ ਦੀ ਬੀ ਟੀਮ ਹੈ ਔਰ ਉਹਦੇ ਸੈਂਟਰ ਦੇ ਇਸ਼ਾਰੇ ਤੇ ਇੱਥੋਂ ਦੀ ਸਰਕਾਰ ਨੇ ਸਾਡੇ ਉਹਨਾਂ ਕਿਸਾਨਾਂ ਉੱਪਰ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਨੇ, ਜਿਨ੍ਹਾਂ ਨੂੰ ਕੋਈ ਪ੍ਰਧਾਨ ਮੰਤਰੀ ਦੇ ਨਾ ਤਾਂ ਆਉਣ ਦਾ ਪਤਾ ਹੈ, ਨਾ ਉਹਦੇ ਰੁਕਣ ਦਾ ਪਤਾ ਹੈ ਕਿ ਉਹ ਕਦੋਂ ਆਇਆ ਤੇ ਕਿਉਂ ਰੁਕਿਆ ਤੇ ਕਦੋਂ ਮੁੜ ਗਿਆ। ਪਰ ਸਾਡੇ ਕਿਸਾਨ ਜਿਨ੍ਹਾਂ ਉੱਪਰ ਉਸ ਸਮੇਂ ਦੇ ਇੱਥੋਂ ਦੀਆਂ ਪ੍ਰਸ਼ਾਸਨ ਅਧਿਕਾਰੀਆਂ ਨੇ, ਪੁਲਿਸ ਅਧਿਕਾਰੀਆਂ ਨੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਕਰਕੇ ਜੋ ਮਹਿਕਮਾ ਨੇ ਤੇ ਕਾਰਵਾਈ ਹੋਈ ਸੀ, ਉਹਨਾਂ ਕਾਰਵਾਈਆਂ ਤੋਂ ਬਚਣ ਲਈ ਇਹਨਾਂ ਨੇ ਸਾਡੇ ਕਿਸਾਨਾਂ ਉੱਪਰ ਦੋ ਸੌ ਤਿਰਾਸੀ ਧਾਰਾ ਲਾ ਕੇ ਉਹਨਾਂ ਕੇਸਾਂ ਨੂੰ ਜ਼ਮਾਨਤਾਂ ਦੇ ਰਾਹੀਂ ਖਤਮ ਕਰ ਦਿੱਤਾ ਸੀ ਔਰ ਆਪਣਾ ਮਾਸ ਬਚਾਇਆ ਸੀ। ਪਰ ਅੱਜ ਸਾਡੀ ਪੰਜਾਬ ਦੀ ਸਰਕਾਰ, ਜਿਹੜੀ ਭਾਜਪਾ ਦਾ ਬੀ ਟੀਮ ਹੈ ਜਿਹੜੀ, ਉਹਨੇ ਉਹ ਸੈਂਟਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਸਾਡੇ ਕਿਸਾਨ ਆਗੂਆਂ, ਮਜ਼ਦੂਰ ਆਗੂਆਂ ਦੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਨੇ ਕਿ ਸਾਡੇ ਪ੍ਰਧਾਨ ਮੰਤਰੀ ਨੂੰ ਉਸ ਸਮੇਂ ਜਾਨ ਦਾ ਖਤਰਾ ਹੋ ਗਿਆ ਸੀ, ਉਹਨੂੰ ਇਹ ਕਿਸਾਨਾਂ ਨੇ ਮਾਰ ਦੇਣਾ ਸੀ। ਪਰ ਪ੍ਰਧਾਨ ਮੰਤਰੀ ਜੀ, ਜਦੋਂ ਇਹ ਅੱਕੇ ਹੋਏ ਲੋਕ ਸੱਚਮੁੱਚ ਹੀ ਤੇਰੇ ਗਲ ਪਏ ਤਾਂ ਫਿਰ ਤੈਨੂੰ ਪੰਜਾਬ ਚੋਂ ਭੱਜਣ ਨਹੀਂ ਦਿੰਦੇ, ਫਿਰ ਤੇਰੀ ਮੌਤ ਇੱਥੇ ਅਵੱਸ਼ ਹੋਊਗੀ। ਇਹ ਜਿਹੜੇ ਤੂੰ ਖੇਖਣ ਕੀਤੇ ਨੇ, ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਜਿਹੜੇ ਤੂੰ ਗਲਤ ਪਰਚੇ ਦਰਜ ਕਰਵਾਏ ਨੇ, ਇਹਨਾਂ ਪਰਚਿਆਂ ਨੂੰ ਅਸੀਂ ਰੱਦ ਕਰਵਾਏ ਬਿਨਾਂ ਸਾਹ ਨਹੀਂ ਲੈਣਾ। ਅੱਜ ਅਸੀਂ ਸਿਰਫ ਸੁਣਾਉਣੀ ਕਰਨ ਆਏ ਇੱਥੋਂ ਦੇ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਇੱਥੋਂ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਧਾਰਾ ਵਧਾ ਕੇ ਤਿੰਨ ਸੌ ਸੱਤ ਲਾਈ ਹੈ, ਇਰਾਦਾ ਕਤਲ ਇਹ ਪਰਚੇ ਜਿਹੜੇ ਦਰਜ ਕੀਤੇ ਨੇ। ਅੱਜ ਅਸੀਂ ਸੁਣਾਉਣੀ ਦੇ ਰੂਪ ਵਿੱਚ ਇੱਥੇ ਇਕੱਠੇ ਹੋਏ ਆ ਔਰ ਇਹ ਇਕੱਠ ਠਾਠਾਂ ਮਾਰਦਾ ਇਕੱਠ ਹੈ ਔਰ ਕੋਨੇ ਕੋਨੇ ਤੋਂ ਹਰ ਇੱਕ ਬੰਦਾ ਇੱਥੇ ਪਹੁੰਚਿਆ, ਕਿਸੇ ਵੀ ਜਥੇਬੰਦੀ ਨਾਲ ਉਹਦਾ ਸਰੋਕਾਰ ਹੈ, ਪਰ ਉਹ ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਪੀੜ ਨੂੰ ਆਪਣੀ ਪੀੜ ਮੰਨਦਾ ਹੋਇਆ ਅੱਜ ਫਿਰੋਜ਼ਪੁਰ ਦੀ ਧਰਤੀ ਤੇ ਪਹੁੰਚਿਆ। ਜੇਕਰ ਇੱਥੋਂ ਦੇ ਪ੍ਰਸ਼ਾਸਨ ਨੇ, ਪੰਜਾਬ ਦੀ ਸਰਕਾਰ ਨੇ ਜੇ ਇਹ ਆਪਣਾ ਜਿਹੜਾ ਤੁਗਲਕੀ ਹੁਕਮ, ਜਿਹੜਾ ਜਿਹੜਾ ਫਰਮਾਨ ਹੈ, ਜੇ ਉਹਨੂੰ ਵਾਪਸ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ। ਇਹ ਸੰਘਰਸ਼ ਸਦਾ ਲਈ ਇਹਨਾਂ ਦੇ ਗਲ ਦੀ ਹੱਡੀ ਬਣ ਜਾਣਾ ਹੈ, ਕਿਉਂਕਿ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ, ਇੱਥੋਂ ਦੀ ਪੁਲਿਸ ਵੱਲੋਂ, ਪੰਜਾਬ ਸਰਕਾਰ ਦੇ ਕਹਿਣ ਤੇ ਸਾਡੇ ਆਗੂਆਂ ਨੂੰ ਉਹਨਾਂ ਦੇ ਪਰਚੇ ਦਰਜ ਕੀਤੇ ਆ। ਔਰ ਇਹਨਾਂ ਦਾ ਇੱਕ ਢੰਗ ਤਰੀਕਾ ਹੁੰਦਾ ਹੈ ਕਿ ਲੋਕਾਂ ਦੇ ਆਗੂਆਂ ਦੇ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਆਗੂਹੀਣ ਕਰਕੇ ਉਹਨਾਂ ਵਿੱਚ ਦਹਿਸ਼ਤ ਪਾਈ ਜਾਵੇ, ਕਿਉਂਕਿ ਅੱਜ ਖਨੌਰੀ ਸ਼ੰਭੂ ਬਾਰਡਰ ਦੇ ਉੱਪਰ ਜੋ ਸਾਡੇ ਮੋਰਚੇ ਚੱਲ ਰਹੇ ਨੇ, ਇਹਨਾਂ ਨੂੰ ਡਰ ਹੈ ਕਿ ਉੱਥੇ ਮੋਰਚੇ ਇਹਨਾਂ ਦੇ ਚੜ੍ਹਦੀ ਕਲਾ 'ਚ ਵਧ ਰਹੇ ਨੇ, ਉੱਥੇ ਐਸਕੇਐਮ ਵੱਲੋਂ ਉਹਦੀ ਸਪੋਰਟ ਕੀਤੀ ਜਾ ਰਹੀ ਹੈ। ਜੇ ਲੋਕ ਉਹਨਾਂ ਬਾਰਡਰਾਂ ਤੋਂ ਨਾ ਹਟੇ, ਇੱਥੋਂ ਲੋਕ ਜਾਣ ਲੱਗੇ, ਤਾਂ ਪਿਛਲਾ ਜਿਹੜਾ ਮਾਹੌਲ ਜਿਹੜਾ ਤਿੰਨ ਸੌ ਸਤੱਤਰ ਦਿਨ ਪਹਿਲਾਂ ਚੱਲਿਆ, ਉਸ ਤਰ੍ਹਾਂ ਦਾ ਮਾਹੌਲ ਫੇਰ ਉੱਥੇ ਪੈਦਾ ਹੋ ਜਾਣਾ ਹੈ। ਸੋ ਸਾਡੀ ਕਿਸਾਨੀ ਨੂੰ, ਸਾਡੇ ਮਜ਼ਦੂਰਾਂ ਨੂੰ ਵੰਡਣ ਦੇ ਲਈ, ਉਹਨਾਂ ਨੂੰ ਦਹਿਸ਼ਤ, ਉਹਨਾਂ ਵਿੱਚ ਦਹਿਸ਼ਤ ਪਾਉਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਹੱਥਕੰਡੇ ਇਹਨਾਂ ਵੱਲੋਂ ਵਰਤੇ ਜਾ ਰਹੇ ਆ। ਸਾਡੇ ਕਿਸਾਨ, ਸਾਡੇ ਮਜ਼ਦੂਰ ਜਿੱਥੇ ਆਪਣੀਆਂ ਹੱਕੀ ਦੇ ਜਾਇਜ਼ ਮੰਗਾਂ ਲਈ ਲੜ ਰਹੇ ਆ, ਜਿੱਥੇ ਫਸਲਾਂ ਦੀ ਐਮਐਸਪੀ ਲਈ ਲੜ ਰਹੇ ਆ, ਜਿੱਥੇ ਬਿਜਲੀ ਐਕਟ ਦੋ ਹਜ਼ਾਰ ਤੇਈ ਨੂੰ ਰੱਦ ਕਰਾਉਣ ਲਈ ਲੜ ਰਹੇ ਆ, ਉੱਥੇ ਮੈਂ ਸਮਝਦਾ ਕਿ ਤੁਸੀਂ ਸਾਰੇ ਰਲ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਹੋ। ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਰਕਾਰਾਂ ਤੋਂ ਅੱਕੇ ਲੋਕ ਇਹਨਾਂ ਸਰਕਾਰਾਂ ਦੇ ਗਲ ਪੈਣ ਲਈ ਤਿਆਰ ਹੋਣਗੇ। ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਅੱਜ ਜਿਵੇਂ ਤੁਸੀਂ ਇੱਥੇ ਸ਼ਮੂਲੀਅਤ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ ਹੈ, ਉਸ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਇਹਨਾਂ ਧਰਨਿਆਂ ਨੂੰ, ਇਹਨਾਂ ਮੁਜ਼ਾਹਰਿਆਂ ਨੂੰ ਆਪਾਂ ਕਾਮਯਾਬ ਕਰਨਾ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ ਸਾਡੀ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਵੱਲੋਂ, ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ, ਕਿ ਅੱਗੇ ਜੋ ਵੀ ਤੁਸੀਂ ਸਾਨੂੰ ਹੁਕਮ ਲਾਓਗੇ, ਉਹਨਾਂ ਤੇ ਅਸੀਂ ਫੁੱਲ ਚੜਾਉਂਦੇ ਹੋਏ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਤੁਹਾਡੇ ਇਸ ਪ੍ਰੋਗਰਾਮ ਨੂੰ ਹੋਰ ਕਾਮਯਾਬ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਪੰਜਾਬ ਸਰਕਾਰ ਮੁਰਦਾਬਾਦ, ਲੜਦੇ ਲੋਕ ਜਿੰਦਾਬਾਦ। ਧੰਨਵਾਦ।